ਹੋਰ ਸਾਰੇ ਕਿਵੇਂ ਹੋ ਜੀ? ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣਾ ਪੰਜਾਬ ਚੈਨਲ ਤੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਂਦੇ ਆ ਨਵੇਂ ਸੂਟ, ਨਵੇਂ ਕਲਰ, ਨਵੀਆਂ ਸਾਰੀਆਂ ਟੋਟਲੀ ਨਵੇਂ ਸੂਟ ਹੈ ਜੀ ਜਿਹੜੇ ਅੱਜ ਆਪਾਂ ਖੋਲ੍ਹੇ ਆ, ਤੁਹਾਨੂੰ ਦਿਖਾਵਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨੋਟੀਫਿਕੇਸ਼ਨ ਨੂੰ ਔਨ ਕਰਿਓ ਜੀ, ਕਿਉਂਕਿ ਜਦੋਂ ਵੀਡੀਓ ਆਊਗੀ ਤੁਹਾਨੂੰ ਨਾਲ ਦੀ ਨਾਲ ਪਤਾ ਚੱਲ ਜਾਏਗਾ ਵੀਡੀਓ ਆ ਚੁੱਕੀ ਆ। ਜ਼ਿਆਦਾਤਰ ਆਪਣੀ ਵੀਡੀਓ 10 ਦੇ ਸਮਥਿੰਗ ਆਉਂਦੀਆਂ ਨੇ, 10 ਜਾਂ 11 ਦੇ ਸਮਥਿੰਗ, ਹੈ ਨਾ ਮੰਮੀ ਜੀ?
ਨਹੀਂ, 10 ਵਜੇ ਪਾ ਦਿੰਦੀ ਹਾਂ, ਕਈ ਵਾਰੀ ਭਾਵੇਂ ਲੇਟ ਹੋ ਜੇ।
ਹਾਂਜੀ, ਤੇ ਆਪਣੇ ਚੈਨਲ ਨੂੰ ਜ਼ਿਆਦਾਤਰ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰਿਓ ਜੀ।
ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇਟਾਲੀਅਨ ਵੂਲ।
ਇੱਕ ਮੈਂ ਹੋਰ ਬੇਨਤੀ ਕਰਨੀ ਸੀ, ਇੱਕ ਮੈਂ ਬੇਨਤੀ ਹੋਰ ਕਰਨੀ ਸੀ।
ਇਹ ਉਹ ਖੜਦਿਆਂ ਮੈਨੂੰ ਤਾਂ ਬੋਲ ਲੈਣ ਦੇ, ਤੇਰੀਆਂ ਬੇਨਤੀਆਂ ਨਹੀਂ ਪੂਰੀਆਂ ਹੁੰਦੀਆਂ। ਆਹ ਚੱਲ ਤੂੰ ਬੋਲ ਲੈ ਯਾਰ।
ਤੁਹਾਡੇ ਸਾਰਿਆਂ ਦੇ ਸਾਹਮਣੇ ਜੀ ਹੱਥ ਜੋੜ ਕੇ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਆਪਣੇ ਸ਼ਾਪ 'ਤੇ ਵਿਜ਼ਿਟ ਕਰਨ ਆਉਣਾ ਹੁੰਦਾ ਇੱਕ ਵਾਰੀ ਪਲੀਜ਼ ਪਹਿਲਾਂ ਫੋਨ ਕਰ ਲਿਆ ਕਰੋ ਚੱਲਣ ਤੋਂ ਪਹਿਲਾਂ ਜੀ। ਸਪੈਸ਼ਲੀ ਜਿਹੜੇ ਦੂਰ ਦੇ ਕਸਟਮਰ ਹੁੰਦੇ ਆਪਣੇ ਜੀ, ਉਹ ਤਾਂ ਪਲੀਜ਼ ਕਨਫਰਮ ਇੱਕ ਦਿਨ ਪਹਿਲਾਂ ਕਰ ਲਿਆ ਕਰੋ ਜੀ। ਕਿਉਂ?
ਅੱਜ ਕੋਈ ਫਰੀਦਕੋਟ ਤੋਂ ਆਇਆ ਸੀ ਵਿਚਾਰਾ ਤੇ ਉਹ ਬੈਠ ਕੇ ਮੁੜ ਗਿਆ, ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ, ਪਹਿਲਾਂ ਤੁਸੀਂ ਫੋਨ ਜ਼ਰੂਰ ਕਰਿਆ ਕਰੋ।
ਕਿਉਂਕਿ ਸਾਡਾ ਟਾਈਮ ਨਹੀਂ ਪਤਾ ਜੀ, ਜਦੋਂ ਪਾਰਸਲ ਆਏ ਤਾਂ ਫਿਰ ਉਹਨੂੰ ਨਾਲ ਦੀ ਨਾਲ ਚੱਕਣਾ ਪੈਂਦਾ ਜੀ, ਨਹੀਂ ਫਿਰ ਉਹ ਐਂ ਸਮਝ ਲਓ ਕਿ ਜੇ ਥੱਲੇ ਨਾ ਪੈ ਜਾਵੇ ਪਾਰਸਲ, ਭਾਲਣਾ ਔਖਾ ਪੈਂਦਾ ਜੀ।
ਆ ਲਓ ਜੀ, ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇਟਾਲੀਅਨ ਵੂਲ, ਜਿਨ੍ਹਾਂ ਤੇ ਨਾ ਬੁਰ ਆਵੇ ਨਾ ਕੋਈ ਹੋਰ ਕੰਪਲੀਟ, ਇਹਨਾਂ ਦੀ ਕੋਈ ਕੰਪਲੀਟ ਨਹੀਂ ਹੈ।
ਚਲੋ ਮੰਮੀ ਜੀ ਹੋ ਜਾਓ ਸਟਾਰਟ। ਤੇ ਬ੍ਰਾਂਡ ਏਕੇ ਟੈਕਸ ਆ ਜੀ, ਪੱਕੀਆਂ ਮੋਹਰਾਂ ਨੇ, ਕਿਉਂਕਿ ਸੂਟ ਵੀ ਪੱਕੇ ਆ।
ਯਾ ਇੱਕ ਬ੍ਰਾਂਡ ਦੇ ਸੂਟ ਆ ਜੀ, ਸਰਦੀਆਂ ਵਾਲਾ ਮਤਲਬ ਕੱਪੜਾ, ਇਹ ਪਸ਼ਮੀਨੇ ਵਾਂਗੂ ਹੀ ਆ, ਪਰ ਇਹਨੂੰ ਇਟਾਲੀਅਨ ਵੂਲ ਕਹਿੰਦੇ ਆ। ਤੇ ਸੂਟ ਦੀ ਕੀਮਤ ਆ ਜੀ ਓਨਲੀ 875 ਰੁਪਏ,
ਤੇ ਕੱਪੜਾ ਜਿੰਨਾ ਕਹਦੇ ਉਨਾ ਜ਼ਿਆਦਾ ਸੌਫਟ ਆ ਜੀ,
875 ਦਾ ਸੂਟ ਆ ਜੀ।
ਤੇ ਹਲਕਾ ਹਲਕਾ ਸੈਲਫ ਪ੍ਰਿੰਟ ਸਲਵਾਰਾਂ 'ਚ ਵੀ।
ਯਾ ਤੇ 65 ਰੁਪਏ ਦੀ ਡਿਲੀਵਰੀ ਲੱਗੂਗੀ ਜੀ। ਓਨਲੀ 875 ਦਾ ਸੂਟ ਆ, ਜਿਹੜਾ ਕਿ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲੇਗਾ 1100-1200 ਦਾ, ਤੇ ਅਸੀਂ ਦੇ ਰਹੇ ਹਾਂ ਤੁਹਾਨੂੰ ਸਿਰਫ ਤੇ ਸਿਰਫ 875 ਦਾ। ਇਹ ਸੂਟ ਇੱਕ ਰਹਿ ਗਿਆ ਜੀ, ਅਸੀਂ ਵੀਡੀਓ ਹਜੇ ਬਣਾਉਣ ਲੱਗਣਾ ਸੀ ਤੇ ਇੱਕ ਕੋਈ ਕਟਾ ਕੇ ਲੈ ਗਿਆ। ਜਦੋਂ ਅਸੀਂ ਵੀਡੀਓ, ਸਾਡੇ ਗੁਆਂਢ 'ਚ ਵੀ ਪਤਾ ਹੁੰਦਾ ਵੀ ਇਹ ਕੱਪੜਾ ਲਿਆ ਗਿਆ ਇਹਨਾਂ ਦੇ, ਉਹ ਨਾਲ ਦੀ ਨਾਲ ਲੈ ਜਾਂਦੇ ਆ। ਆਹ ਸੂਟ ਹੁਣ ਇੱਕੋ ਹੀ ਰਹਿ ਗਿਆ, ਇੱਕ ਕੋਈ ਕਟਾ ਕੇ ਲੈ ਗਿਆ ਜੀ।
ਕਲਰ, ਕਿਉਂਕਿ ਆਪਾਂ ਨੂੰ ਦੱਸਿਆ ਨਾ ਚੁਣ ਕੇ ਲੈ ਕੇ ਆਉਂਦਾ ਕਲਰ ਇੱਕ ਜੀ।
ਇਹ ਦੋ ਕਲਰ ਆਏ ਸੀ ਆਪਣੇ ਕੋਲੇ, ਆਹ ਇੱਕ ਆਪਾਂ ਖੋਲਦੇ ਹਾਂ।
ਆਹ ਤੁਹਾਡੇ ਸਾਹਮਣੇ ਖੋਲ ਰਹੇ ਆ। ਇਸ
ਇਹ ਫਰੋਜੀ, ਮੈਂ ਤਾਂ ਸਰਦਈ ਕਹਿਣੀ ਹੈ ਜੀ, ਸ਼ਾਇਦ ਤੁਸੀਂ ਫਰੋਜੀ ਕਹਿੰਦੇ ਹੋਵੋਗੇ। ਸਾਰੇ ਏਕੇ ਬ੍ਰਾਂਡ ਦੇ ਆ ਜੀ, ਇਟਾਲੀਅਨ ਵੂਲ ਆ, ਬੇਫਿਕਰ ਹੋ ਕੇ ਸਮਾ ਸਕਦੇ ਹੋ ਭਾਈ।
ਏਕੇ ਟੈਕਸ ਦਾ ਜੀ ਹਜੇ ਤੱਕ ਮੈਂ ਜਿੱਥੇ ਤੱਕ ਆਪਾਂ ਜਿੱਦ ਦੀ ਆਪਾਂ ਸ਼ਾਪ ਖੋਲ੍ਹੀ, ਇੱਕ ਵਾਰ ਵੀ ਕੋਈ ਕੰਪਲੇਂਟ ਨਹੀਂ ਆਈ। ਕਸਟਮਰ ਆ ਗਏ ਮੇਬੀ।
ਬਾਹਰ ਖੁੱਲ੍ਹਾ ਹੀ ਆ ਜੀ। ਆ ਗਿਆ ਜੀ 875 ਦੇ ਵਿੱਚ ਮਿਲਣਗੇ ਤੁਹਾਨੂੰ ਇਹ ਕਲਰ ਰੰਗ, ਸਿਰਫ 875 ਦਾ। ਕੌਣ ਆ ਦੀਪੂ?
ਡਿਜ਼ਾਈਨ ਸਾਰੇ ਨਵੇਂ ਆ ਜੀ, ਦੇਖ ਲਓ।
ਆ ਦੇਖੋ ਜਾ ਦੀਪੂ, ਤੂੰ ਵੇਖ ਕੇ
ਮੇਬੀ ਧਨੀਆ ਚੱਲੀ ਜਾਂਦੀ ਵੀਡੀਓ ਜੀ।
ਚੱਲ ਪਈ।
ਜੀ ਸਰ,
ਇੱਕ ਮਿੰਟ, ਮੈਂ ਤੇ ਰੰਗ ਧਰ ਲਾਂ।
ਇਹ ਸਾਰੇ ਇੱਕੋ ਕੱਪੜੇ 'ਚ ਹੀ ਚੱਲ ਰਹੇ ਆ ਜੀ, ਇਟਾਲੀਅਨ ਵੂਲ ਦੇ ਵਿੱਚ ਜੀ। ਆਹ ਸਾਈਡ 'ਤੇ ਮੋਹਰਾਂ ਲੱਗੀਆਂ ਦੇਖ ਲਓ ਜੀ, ਏਕੇ ਬ੍ਰਾਂਡ ਦਾ ਇਹ ਸੂਟ ਨੇ ਜੀ, ਓਨਲੀ 875 ਦਾ ਜੀ, ਜਿਹੜਾ ਮਰਜ਼ੀ। ਵੈਸੇ ਮੈਂ ਦੀਪੂ ਤੋਂ ਨੰਬਰ ਲਵਾਉਂਗੀ, ਦੀਪੂ ਨੰਬਰ ਲਾ ਦੀ ਪੁੱਤ।
ਜੀ ਜੀ। ਪ੍ਰਿੰਟ ਤਾਂ ਨਹੀਂ ਐਂ ਲੱਗਦੇ ਨੇ ਵੀ ਜਿਵੇਂ ਅਸਲੀ ਹੁੰਦਾ, ਜਿਵੇਂ ਅਸਲੀ ਫੁੱਲ ਜੜਿਆ ਹੁੰਦਾ।
ਹਾਂ, ਇਹ ਸੋਹਣਾ ਨਵਾਂ ਜਿਹਾ ਡਿਜ਼ਾਈਨ ਆ ਨਾ,
ਹਾਂਜੀ, ਅਸਲੀ ਫੁੱਲ ਹੀ ਲੱਗਦੇ ਆ ਨਾ, 3D print ਆ।
3D print ਹੈ ਇਹ।
ਐਂ ਲੱਗਦਾ ਅਸਲੀ ਫੁੱਲ ਧਰਿਆ ਹੁੰਦਾ ਉੱਤੇ।
ਇਹ ਸਿੰਗਲ ਸਿੰਗਲ ਸੂਟ ਹੀ ਆਇਆ ਸ਼ਾਇਦ ਪਿੱਛੋਂ। ਹਾਂ, ਸਿੰਗਲ ਸਿੰਗਲ ਹੀ ਹੈ ਜੀ ਇਹਦਾ।
ਕਹਿੰਦੇ ਫਿਰ ਉਹੀ ਤਾਂ ਫਰਕ ਹੁੰਦਾ ਨਾ, ਜਿੰਨਾ ਚੀਜ਼ ਤਕੜੀ ਹੋਊਗੀ ਉਹ ਕੁਆਂਟੀਟੀ ਘੱਟ ਹੀ ਹੁੰਦੀ ਉਹ ਚੀਜ਼ ਦੀ।
ਹਾਂ, ਇੱਕੋ ਹੀ ਇੱਕ ਇੱਕ ਹੀ ਸੀ ਉਹਨਾਂ ਕੋਲ ਇਹ ਡਿਜ਼ਾਈਨ ਦਾ। ਉਹ ਕਹਿੰਦੇ ਵੀ ਮੈਮ ਕਟਾ ਕੇ ਲੈ ਜਾਂਦੇ ਨੇ ਵਿੱਚ ਮੇਰੇ ਵਰਗੇ ਤੱਤੇ ਵਾਲੇ।
ਆਹ ਦੇਖੋ,
ਆ ਲਓ ਜੀ, ਇਹ ਇਵੇਂ ਜਿਕਰੀ ਆ ਗਈ ਜੀ, ਮਸਟਰਡ ਗੋਲਡ ਜਿਹਾ ਕਲਰ ਹੈ ਜੀ ਇਹਦਾ। ਆ ਇਹਦੀ ਸ਼ਰਟ ਹੈ ਜੀ, ਇਟਾਲੀਅਨ ਵੂਲ ਜੀ, ਸਰਦੀ ਵਾਲਾ। ਇਹ ਜ਼ਿਆਦਾ ਹੈਵੀ ਕੱਪੜਾ ਨਹੀਂ ਹੁੰਦਾ ਜੀ, ਵਧੀਆ ਹੁੰਦਾ ਵੀ ਜੇ ਆਪਾਂ ਕਹਿੰਦੇ ਨਾ ਭਾਰਾ ਜਿਹਾ ਕੱਪੜਾ, ਆਪਾਂ ਨੂੰ ਸਲਵਾਰਾਂ ਭਾਰੀਆਂ ਜਿਹੀਆਂ ਪਾਉਣੀਆਂ ਔਖੀਆਂ।
ਕੱਪੜਾ ਸੌਫਟ ਬਹੁਤ ਆ ਜੀ, ਹੋਰ ਦੀਆਂ ਗੱਲਾਂ ਗੱਲਾਂ।
ਹਾਂ, ਇਹ ਸੌਫਟ ਹੁੰਦਾ, ਹੌਲਾ ਹੁੰਦਾ। ਇਹਦੇ ਬਾਅਦ ਸਾਈਡਾਂ 'ਤੇ ਮੋਹਰਾਂ ਲੱਗੀਆਂ ਦੇਖ ਲਓ ਜੀ, ਰੰਗ ਕਲਰ ਨੂੰ ਕੁਛ ਨਹੀਂ ਹੁੰਦਾ, ਨਾ ਇਹ 'ਤੇ ਬੁਰਾ ਹੋਵੇ। ਇਹ ਪਸ਼ਮੀਨਾ ਜੀ, ਇਟਾਲੀਅਨ ਪਸ਼ਮੀਨਾ, ਸੈਲਫ ਪ੍ਰਿੰਟ ਆ ਜੀ, ਸੈਲਫ ਪ੍ਰਿੰਟ ਸਲਵਾਰਾਂ ਦਾ ਜੀ
ਆਹ ਡਿਜ਼ਾਇਨ ਆ ਕਿ ਉਹੀ ਸਭ ਬਣੇ ਹੋਏ ਆ?
ਡਿਜ਼ਾਈਨ ਆ। ਤਾਂ ਡਿਜ਼ਾਈਨ ਕਾਹਨੂੰ, ਇਹ ਤਾਂ ਇਹਦੇ ਉੱਤੇ ਬਲੇਟੇ ਹੁੰਦੇ ਨਾ, ਉਦੋਂ ਦਾਬ ਆ ਜਾਂਦੀ ਹੈ। ਸੈਲਫ ਪ੍ਰਿੰਟ ਸਲਵਾਰਾਂ ਜੀ। ਆਹ ਐਵੇਂ ਕਲਰ ਹੈ ਜੀ, ਮਹਿੰਦੀ ਰੰਗਾ ਜਿਹਾ। ਆਹ ਇਹਦੀ ਸ਼ਰਟ ਹੈ ਜੀ, ਓਨਲੀ 875 ਦਾ ਜੀ।
ਦੇਖੋ ਕਲਰ ਕਿੰਨਾ ਸਾਈਨ ਹੁੰਦਾ ਜੀ,
ਜਿਹੜੇ ਕਿ 1000 1200 ਦੇ ਮਿਲਦੇ ਆ ਬਾਜ਼ਾਰ ਦੇ ਵਿੱਚ, ਆਪਣੇ ਕੋਲੇ ਆ ਸਿਰਫ ਇਹ 875 ਦਾ। ਇਟਾਲੀਅਨ ਵੂਲ ਏਕੇ ਬ੍ਰਾਂਡ ਦਾ ਜੀ ਇਹ।
ਤੇ ਕਲਰ ਚੁਣ ਚੁਣ ਕੇ ਲੈ ਕੇ ਆਉਂਦੇ ਤੁਹਾਡੇ ਵਾਸਤੇ ਜੀ। ਆਹ ਦੇਖੋ,
ਆ ਲਓ ਜੀ, ਆ ਗਿਆ ਜੀ ਫਰੋਜੀ ਕਲਰ ਆ ਗਿਆ ਜੀ। ਸਾਰਿਆਂ ਦੇ ਇਹਨਾਂ ਦੇ ਡਿਜ਼ਾਈਨ ਇੱਕ ਤੋਂ ਇੱਕ ਹੈ ਜੀ, ਆਪਣੇ ਵਰਗੇ ਡਿਜ਼ਾਈਨ ਕਲਰ ਤੁਹਾਨੂੰ ਕਿਤੋਂ ਨਹੀਂ ਮਿਲਣਗੇ ਜੀ।
ਆਹ ਦੇਖੋ ਜੀ, ਜਿਹੜਾ ਤੁਹਾਨੂੰ ਵੀਡੀਓ 'ਚ ਜਿੰਨਾ ਸੋਹਣਾ ਕਲਰ ਲੱਗ ਰਿਹਾ, ਰਿਐਲਿਟੀ 'ਚ ਉਦੋਂ ਵੀ ਜ਼ਿਆਦਾ ਸੋਹਣਾ ਕਲਰ ਹੈ।
ਆ ਲਓ ਜੀ,
ਸਾਰੇ ਕਲਰ ਇੰਨੇ ਸੋਹਣੇ ਆ ਜੀ।
ਹਾਂਜੀ, ਸਿਰਫ 875 'ਚ ਮਿਲਣਾ ਤੁਹਾਨੂੰ ਇਹ ਸੂਟ ਜੀ, ਜਿਹੜਾ ਕਿ ਬਾਜ਼ਾਰ ਦੇ ਵਿੱਚ ਇਹ 1100 1200 ਤੋਂ ਘੱਟ ਇਹ ਬਾਜ਼ਾਰ 'ਚ ਨਹੀਂ ਮਿਲਦੇ ਜੀ ਸੂਟ।
ਤੇ ਆਹ ਡਿਫਰੈਂਟ ਜਿਹਾ ਕਲਰ, ਜਾਮਣੀ ਨਾਮੀ ਕਿ ਪਰਪਲ ਕਦੀ ਹੈ।
ਇਹਨੂੰ ਆਪਾਂ ਜਾਮਣੀ ਕਹਿ ਸਕਦੇ ਹਾਂ। ਇਹ ਆ ਗਿਆ ਜੀ ਜਾਮਣੀ ਕਲਰ।
ਦੇਖੋ ਕਿੰਨੇ ਉੱਠਦਾ ਕਲਰ ਇਹ।
ਇਹ ਆਹੀ ਸੂਟ, ਆਹੀ ਇਟਾਲੀਅਨ ਵੂਲ ਦੇ ਸੂਟ ਵਿੱਚ ਵਿੱਚ ਲੋਕਾਂ ਨੇ 15 15 16 1600 ਦੇ ਪਾ ਰੱਖਿਆ, ਅਸੀਂ ਦੇਖਦੇ ਰਹਿੰਦੇ ਹਾਂ ਜੀ।
ਉਹ ਕੱਢਦੇ ਆ ਜੀ ਦੁੱਗਣੀ ਦੁੱਗਣੀ ਕਮਾਈ, ਅਸੀਂ ਆਪਦੀ ਕੱਢਦੇ ਹਾਂ ਜੀ।
ਤੇ ਆਪਣੇ ਕੋਲੇ ਬ੍ਰਾਂਡ ਤੁਸੀਂ ਆ ਜਾਣਦੇ ਹੋ, ਇਹਦਾ ਨਾਂ ਕੀ ਆ।
ਇਹੀ ਏਕੇ ਬ੍ਰਾਂਡ ਹੁੰਦਾ ਜੀ, ਚੇਪੀਆਂ ਪੱਟ ਦਿੰਦੇ ਆ ਇਹਨਾਂ ਦੀਆਂ, ਸਿੱਧੀ ਜੀ ਗੱਲ ਹੈ ਜੀ। ਏਕੇ ਦਾ ਹੁੰਦਾ, ਇਹਨੂੰ ਕੁਛ ਕਹਿ ਦਿੰਦੇ ਕੁਛ। ਆਹੀ ਡਿਜ਼ਾਈਨ ਮੈਂ ਤੁਹਾਨੂੰ ਸਕਰੀਨਸ਼ਾਟ ਲੈ ਕੇ ਦਿਖਾ ਸਕਦੀ ਹਾਂ, ਲੋਕਾਂ ਨੇ 15-15 16-1600 ਚ ਪਾਏ ਪਏ ਆ, ਪਰ ਸਾਡਾ ਰੇਟ ਹੈ ਜੀ 875।
ਤੇ ਉਹ ਦੇਖ ਲਓ, ਪੱਕੀਆਂ ਪੱਕੀਆਂ ਮੋਹਰਾਂ ਲੱਗੀਆਂ ਹੋਈਆਂ ਜੀ। ਇਟਾਲੀਅਨ ਬੂਲ ਏਕੇ ਟੈਕਸ।
ਅਸੀਂ ਮਾਂ ਪੁੱਤ ਘਰੇ ਕੰਮ ਕਰਦੇ ਹਾਂ, ਆਪਦੀ ਦਿਹਾੜੀ ਕੱਢਦੇ ਆ ਜੀ। ਆਹੀ ਸੂਟ ਤੁਸੀਂ ਬਲਕਿ ਆਪ ਚੈੱਕ ਕੀਤੇ ਹੋਣਗੇ ਵੀਡੀਓ 'ਚ ਵੀ ਲੋਕਾਂ ਨੇ ਇਹ ਪਾਏ ਪਏ ਆ 15-15 16-1600 ਦੇ, ਤੇ ਸਾਡੀ ਕੀਮਤ ਹੈ ਤੁਹਾਨੂੰ ਪਤਾ ਹੀ ਜੀ 875।
ਆਹ ਮੈਂ ਲੈ ਕੇ ਆਇਆ ਆਪਦੀ ਪਸੰਦ ਦਾ।
ਅਸੀਂ ਰੋਹ ਰਸ ਦਾ ਟਾਈਮ ਹੈ ਜੀ, ਵਾਹਿਗੁਰੂ ਨੂੰ ਜਾਣ ਕੇ ਕਹਿਣੇ ਆ, ਸਿਰਫ ਆਪਦੀ ਖੇਚਲਾ ਦੀ ਦਿਹਾੜੀ ਕੱਢਦੇ ਆ ਸੂਟਾਂ 'ਚੋਂ, ਹੋਰ ਕੁਛ ਨਹੀਂ ਕੱਢਦੇ। ਜੇ ਤੁਹਾਨੂੰ ਏਕੇ ਬ੍ਰਾਂਡ ਦਾ ਕਹਿ ਕੇ ਦਿੱਤਾ ਤਾਂ ਏਕੇ ਬ੍ਰਾਂਡ ਦਾ ਹੀ ਇਹ ਕੱਪੜਾ ਨਿਕਲੂਗਾ।
ਆਹ ਮੈਂ ਆਪਦੀ ਪਸੰਦ ਦਾ ਲੈ ਕੇ ਆਇਆ, ਮੈਨੂੰ ਕਲਰ ਸੋਹਣਾ ਲੱਗਿਆ ਨਜਾਇਜ਼।
ਆ ਗਿਆ ਜੀ ਰਾਇਲ ਬਲੂ। ਆਹੀ ਸੂਟ ਤੁਸੀਂ ਆਪ ਸਰਚ ਮਾਰ ਲਿਓ, ਤੁਹਾਨੂੰ ਪਤਾ ਲੱਗ ਜੂ ਜੀ। ਆਹੀ ਕਲਰ ਡਿਜ਼ਾਈਨ ਲੋਕਾਂ ਨੇ ਸਾਥੋਂ ਦੁੱਗਣੀ ਦੁੱਗਣੀ ਕੀਮਤ 'ਚ ਪਾਏ ਹੋਏ ਆ। ਆ ਦੇਖੋ, ਪਰ ਅਸੀਂ ਜਦੋਂ ਵੀ ਕੱਪੜੇ ਦਾ ਕੰਮ ਕੀਤਾ ਸੀ ਜੀ, ਮਹਾਰਾਜ ਅੱਗੇ ਹੀ ਅਰਦਾਸ ਕੀਤੀ ਸੀ ਵੀ ਵਾਹਿਗੁਰੂ ਅਸੀਂ ਆਪਦੀ ਸਿਰਫ ਦਿਹਾੜੀ ਕੱਢਾਂਗੇ ਤੇ ਹੋਰ ਅਸੀਂ ਐਕਸਟਰਾ ਚਾਰਜਸ ਨਹੀਂ ਲਵਾਂਗੇ।
ਆਹ ਗੋਲਡਨ ਆ ਗਿਆ ਜੀ।
ਅਸੀਂ ਮਾਂ ਪੁੱਤ ਆਪਦੀ, ਤੁਸੀਂ ਯਕੀਨ ਮੰਨ ਕੇ ਜਾਣਿਓ ਜੀ, ਅਸੀਂ ਆਪਦੀ ਖਰਚ ਖੇਚਲਾ ਕੱਢਦੇ ਹਾਂ। ਆਹੀ ਬ੍ਰਾਂਡ ਦੇ ਸੂਟ ਕਹਿ ਕੇ ਜੀ ਦੁੱਗਣੇ ਰੇਟਾਂ 'ਚ ਵਿਕ ਰਹੇ ਆ। ਤੁਸੀਂ ਸਰਚ ਮਾਰ ਲਿਓ, ਮੈਂ ਨਾਂ ਨਹੀਂ ਲੈਂਦੀ ਕਿਉਂਕਿ ਆਪਾਂ ਨਾਂ ਲਵਾਂਗੇ ਤਾਂ ਫਿਰ ਉਹ ਗੱਲ ਅਗਲਾ ਲੜਾਈਆਂ ਕਰੂ ਵੀ ਸਾਡਾ ਤੁਸੀਂ ਨਾਂ ਲੈਂਦੇ ਹੋ, ਹਨਾ। ਪਰ ਤੁਸੀਂ ਆਹ ਡਿਜ਼ਾਈਨ ਕੱਢ ਕੇ ਦੇਖ ਲਿਓ, ਬਹੁਤ ਸਾਰੇ ਜਗ੍ਹਾ 'ਤੇ ਇਹ ਦੁੱਗਣੇ ਦੁੱਗਣੇ ਰੇਟਾਂ ਦੇ ਪਾਏ ਪਏ ਆ ਸਾਡੇ ਨਾਲੋਂ। ਆਹੀ ਇਟਾਲੀਅਨ ਬੂਲ ਹੈ ਜੀ।
ਸ਼ੋਰੂਮਾਂ 'ਚ ਵਗ ਜਾਓ, ਸ਼ੋਰੂਮਾਂ ਤੁਹਾਨੂੰ ਰੇਟ ਆਪੇ ਪਤਾ ਲੱਗ ਜੂਗਾ।
ਹਾਂ, ਪਰ ਸਾਡਾ ਰੇਟ ਹੈ ਜੀ ਸਿਰਫ 875 ਦਾ, ਏਕੇ ਬ੍ਰਾਂਡ ਦਾ ਸੂਟ ਹੈ ਜੀ। ਆ ਗਿਆ ਜੀ ਕਲਰ, ਸਰਚ ਜ਼ਰੂਰ ਮਾਰਿਓ।
ਆਹ ਨਵੇਂ ਸੂਟ ਆ, ਚੈੱਕ ਮੈਚਿੰਗ
ਚੈੱਕ ਮੈਚਿੰਗ ਇਹ ਮਿਲੀ ਨਹੀਂ, ਇਹ ਵੀ ਦੋ ਹੀ ਮਿਲੇ ਆ। ਮੈਂ ਤੈਨੂੰ ਆਖਿਆ ਸੀ ਚੈੱਕ ਵਾਲੇ ਤਾਂ ਵਾਹਵਾ ਦੇ ਦਿਓ, ਕਹਿੰਦੇ ਹੈ ਹੀ ਨਹੀਂ। ਇੱਕ ਲਹੂ ਪੀਣੇ ਬਲੇਟ ਦੇ ਵਾਲਾ ਪੁੱਠਾ।
ਸਿੰਗਲ ਸੂਟ ਆ ਨਾ, ਤਾਂ ਕਰਕੇ।
ਇਹ ਵੀ ਸਿੰਗਲ ਸੂਟ ਹੈ ਜੀ, ਦੀਪੂ ਦੀ ਗੱਲ ਸਹੀ ਹੈ। ਹਲੋ ਜੀ, ਮੈਂ ਤਾਂ ਫੇਰ ਹੀ ਬਲੇਟ ਲੂੰਗੀ। ਇਟਾਲੀਅਨ ਬੋਲਦੇ ਨੇ ਤੇ ਬੁਰ ਵਗੈਰਾ ਕੁਛ ਨਹੀਂ ਆਉਂਦਾ ਜੀ। ਆ ਇਹਦੀ ਬਾਟਮ ਹੈ ਜੀ, ਉਵੇਂ ਜਿਕਰੀ ਜੀ ਸੈਲਫ ਪ੍ਰਿੰਟ ਇਹਦੇ ਵਿੱਚ ਚੈੱਕ ਦਾ ਜੀ। ਆ ਦੇਖੋ, ਆ ਦੇਖੋ, ਦਿਖ ਰਿਹਾ ਦੀਪੂ?
ਦੇਖੋ ਕਿੰਨਾ
ਇੰਨਾ ਸੌਫਟ ਕੱਪੜਾ ਦੇਖੋ ਜੀ, ਸਾਰੇ ਦੇ ਪੱਕੀਆਂ ਮੋਹਰਾਂ ਲੱਗੀਆਂ, ਕੋਈ ਝੂਠ ਨਹੀਂ, ਤੂਫਾਨ ਨਹੀਂ। 875 'ਚ ਅਸੀਂ ਵੇਚ ਰਹੇ ਹਾਂ ਬਹੁਤ ਥੋੜ੍ਹੀ ਕਮਾਈ ਦੇ ਨਾਲ। ਇਹੀ ਸੂਟ ਪਲੀਜ਼ ਤੁਸੀਂ ਸਰਚ ਮਾਰ ਕੇ ਜ਼ਰੂਰ ਦੇਖਿਓ ਵੀ ਕਿੰਨੇ ਕਿੰਨੇ ਦੇ ਪਾਏ ਹੋਏ ਨੇ, ਤੁਹਾਨੂੰ ਪਤਾ ਲੱਗ ਜੂ ਵੀ ਸਾਡਾ ਕੱਪੜਾ ਮਹਿੰਗਾ ਹੈ ਕਿ ਹੋਰਾਂ ਦਾ ਮਹਿੰਗਾ। ਦੇਸੀ ਘਿਓ ਵਰਗੇ ਕੱਪੜੇ ਆ ਜੀ, ਆਹ ਟੱਚ ਕਰਕੇ ਪਤਾ ਲੱਗਦਾ।
ਤੇ ਪੱਕਾ ਮਾਰਕਾ ਲੱਗਿਆ ਹੋਇਆ ਬ੍ਰਾਂਡ ਦਾ ਜੀ, ਇੱਕ ਟੈਕਸੀ ਨੇ ਵੀ।
ਹਾਂ ਹਾਂ, ਅਸੀਂ ਉਹ ਨਹੀਂ ਕਹਿੰਦੇ ਗੇ, ਕਿਉਂਕਿ ਕਈਆਂ 'ਤੇ ਕੰਪਨੀ ਦਾ ਮਾਰਕ ਵੀ ਨਹੀਂ ਲੱਗਿਆ ਹੁੰਦਾ ਜੀ, ਪਰ ਕੱਪੜਾ ਦੱਸਦਾ ਹੁੰਦਾ ਵੀ ਹਾਂ ਇਹ ਕੰਪਨੀ ਦਾ। ਸਿੱਧੇ ਬਸ ਵੀ ਉਹ ਲਿਖਿਆ ਹੁੰਦਾ ਵੀ ਕੱਪੜੇ ਦਾ ਨਾਮ ਹੀ ਲਿਖਿਆ ਹੁੰਦਾ ਕੰਨੀਆਂ 'ਤੇ। ਆਹ ਦੇਖੋ ਜੀ, ਇੰਨੇ ਪੈ ਇਹਨਾਂ ਤੋਂ ਤੁਸੀਂ ਵਰਕ ਵੀ ਕਰਾ ਸਕਦੇ ਹੋ। ਆਹ ਦੇਖੋ ਜੀ,
ਵੈਸੇ ਆਪਾਂ ਜ਼ਿਆਦਾਤਰ ਜਿੰਨੇ ਕੱਪੜੇ ਲੈ ਕੇ ਆਉਂਦੇ, ਆਪਾਂ ਟਰਾਈ ਕਰਦੇ ਹੁੰਦੇ, ਕੋਸ਼ਿਸ਼ ਆਪਣੀ ਇਹ ਹੁੰਦੀ ਕਿ ਆਪਾਂ ਮਾਰਕੇ ਵਾਲਾ ਕੱਪੜਾ ਲੈ ਕੇ ਆਈਏ।
ਆਹ ਦੇਖੋ ਜੀ, ਕਿੰਨਾ ਜ਼ਰੂਰ ਸਰਚ ਮਾਰਿਓ, ਇਹੀ ਸੂਟ ਤੁਹਾਨੂੰ 15 16 16 ਦੇ ਪਾਏ ਮਿਲਣਗੇ।
ਬਾਟਮ ਟੌਪ
ਸਾਡਾ ਰੇਟ ਆ ਸਿਰਫ 875। ਯਕੀਨ ਕਰਕੇ ਕੱਪੜਾ ਜਿਹੜਾ ਸਾਥੋਂ ਇੱਕ ਵਾਰੀ ਮੰਗਵਾਉਂਦਾ ਨਾ, ਉਹ ਸਾਡੇ ਨਾਲ ਜੁੜ ਜਾਂਦਾ, ਟੁੱਟਦਾ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਰੇਟ, ਇਹ ਕੱਪੜਾ ਸਾਨੂੰ ਕੋਈ ਦਿੰਦਾ ਨਹੀਂ ਜੀ। ਜਿਹਤੋਂ ਜਿਹੜੇ ਸਾਡੇ
ਤੇ ਕੁਆਲਿਟੀ ਆਪਣੀ ਪ੍ਰੀਮੀਅਮ ਹੁੰਦੀ ਹੈ ਜੀ।
ਜਿਹਨੇ ਸਾਥੋਂ ਕੱਪੜਾ ਮੰਗਾ ਲਿਆ ਜੀ, ਉਹ ਕੱਪੜਾ ਸਾਡਾ ਯਾਦ ਰੱਖਦਾ, ਕਿਉਂਕਿ ਜਿਸ ਕੱਪੜੇ ਬਾਰੇ ਸਾਨੂੰ ਪਤਾ ਨਹੀਂ ਹੁੰਦਾ, ਉਹਦੇ ਬਾਰੇ ਅਸੀਂ ਕਹਿੰਦੇ ਹੀ ਨਹੀਂ, ਠੀਕ ਹੈ ਜੀ। ਪਰ ਇਸ ਕੱਪੜੇ ਬਾਰੇ ਸਾਨੂੰ ਪਤਾ, ਜਿਹੜੀਆਂ ਚੀਜ਼ਾਂ ਅਸੀਂ ਯੂਜ਼ ਕੀਤੀਆਂ, ਵੀ ਇਹ ਘਿਓ ਵਰਗਾ ਕੱਪੜਾ ਜੀ। ਇਹ 'ਤੇ ਵਰਕ ਵੀ ਕਰਾ ਸਕਦੇ ਹੋ, ਇਹਨੂੰ ਐਦਾਂ ਵੀ ਪਾ ਸਕਦੇ ਹੋ। ਇਹ ਆ ਜਾਂਦੀ ਸਿੰਪਲ ਸੋਬਰ ਲੁੱਕ ਸਰਦਾਰੀ ਕਲਰ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਬੰਨੀਓ ਐਂਡ ਮੇਰੇ ਪੁੱਤਰ ਮਹਿਕਦੀਪ ਬੰਨੀਓ ਐਂਡ ਦੀਪੂ ਬੰਨੀਓ ਪਿਆਰ ਭਰੀ ਸਤਿ ਸ੍ਰੀ ਅਕਾਲ।
ਭਰੀ ਸਤਿ ਸ੍ਰੀ ਅਕਾਲ।